ਹੋਵੇ, ਉਹਨੂੰ ਕਰੋੜਾਂ ਸ਼ਤਰੂਆਂ ਸਮਾਨ ਤਿਆਗ ਦੇਣਾ ਚਾਹੀਦਾ ਹੈ, ਤਿਆਗ ਦੇਣਾ ਚਾਹੀਦਾ ਹੈ। ਵਿਦਵਾਨਤਾ ਕਦੀ ਨਾ ਕਰੋ, ਜਿਸ ਦੇ ਹੱਥ ਮੈਂ ਦਿੱਤਾ ਉਹ ਤੋਂ ਕਦੀ ਉੱਚਾ ਨਾ ਚੱਲੋ। ਇਹ ਵੀ ਇੱਕ ਸਿੱਖਿਆ ਹੈ ਉੱਤਮ। ਇਹ ਨਹੀਂ ਕਿ ਮੈਂ ਵਿਦਵਾਨ ਹੈ, ਤੁਸੀਂ ਵਰਦੀ ਕਿਸੇ ਦੇ ਪਾਈ ਉਹ ਤੋਂ ਉੱਚੇ ਹੋ ਕੇ ਚੱਲੋ, ਕਦੀ ਨਾ ਨੀਵੇਂ ਹੋ। ਭਗਵਾਨ ਦੇ ਗੁਰੂ ਜਨਾਂ ਦੇ ਅੱਗੇ ਜੇ ਕੁਝ ਪਾਉਣਾ ਹੈ, ਪਹਿਲੀ ਰਿੱਧੀ ਹੈ। ਹਨੂੰਮਾਨ ਚਾਲੀਸਾ ਪੜ੍ਹਦੇ ਹਾਂ, ਪੜ੍ਹਨਾ ਹੈ, ਅਸ਼ਟ ਸਿੱਧੀ ਨਵ ਨਿਧੀ ਕੇ ਦਾਤਾ, ਪਹਿਲੀ ਸਿੱਧੀ ਕਿਹੜੀ ਹੈ? ਕਿ ਹਨੂਮਾਨ ਜੀ ਦੇ ਪਾਸ ਸਮਰੱਥਵਾਨ ਸਨ, ਸਭ ਕੁਝ ਸੀ। ਉਹਨਾਂ ਨੇ ਸੀਤਾ ਮਾਤਾ ਦੇ ਚਰਨ ਮੱਛਰ ਦਾ ਰੂਪ ਨਹੀਂ ਬਣਾਇਆ, ਉਹਨਾਂ ਨੇ ਛੋਟਾ ਰੂਪ ਪੁੱਤਰ ਦਾ ਬਣਾ ਕੇ ਪੇਸ਼ ਹੋਏ। ਛੋਟੇ ਬਣੋ ਗੁਰੂ ਜਨਾਂ ਦੇ ਚਰਨ ਕਮਲਾਂ ਵਿੱਚ ਆ ਕੇ ਛੋਟੇ ਬਣੋ। ਕਦੇ ਵੀ ਕਥਾ ਕਰਦਿਆਂ ਹੋਇਆਂ ਜਿਸ ਨੇ ਬਾਣਾ ਪਾਇਆ ਉਸ ਦੇ ਉੱਪਰ ਕਦੀ ਨਾ ਚੱਲੋ, ਕਦੀ ਨਾ ਚੱਲੋ। ਇਹ ਬਾਣੇ ਦੀ ਲਾਜ ਨੂੰ ਸਮਝੋ ਕੀ ਹੈ, ਤੇ ਇਹ ਪ੍ਰਤੱਖ ਦੇਖਿਆ ਗਿਆ। ਬਾਣੇ ਦੀ ਬਾਣੇ ਦੀ ਲਾਜ ਨਿਭਾਓ ਬਾਜੇ ਦੇ ਨਾਲ, ਚਾਹੇ ਕੋਈ ਵੀ ਹੈ, ਕਿਸੇ ਸਰੂਪ ਵਿੱਚ ਹੈ। ਤੇ ਕਾਲੀ ਮਾਤਾ ਜੀ ਦਾ ਖਾਲੀ ਭਜਨ ਹੈ ਮੈਂ ਲਿਖਿਆ, ਤੇ ਜੇਕਰ ਮੇਰਾ ਵਿਗਨਾਲ ਸਾਥ ਦੇਵੇਗਾ। ਕਹਿੰਦੇ ਨੇ ਮੈਦਾਨੇ ਜੰਗ ਵਿੱਚ ਰਕਤ ਬੀਜ ਨਾਂ ਦੇ ਜੇ ਰਾਖਸ਼ ਸਨ, ਉਹ ਜਦੋਂ ਬੂੰਦ ਡਿੱਗਦੀ ਕਾਲੀ ਮਾਤਾ ਪ੍ਰਗਟ ਹੋਈ। ਆਓ ਮੈਂ ਭਜਨ ਲਿਖਿਆ ਸੀ, ਕੱਲ੍ਹ ਤਾਂ ਨਹੀਂ ਗਾ ਸਕਿਆ, ਕਾਲੀ ਮਾਤਾ ਜੀ ਨੂੰ ਪ੍ਰਸੰਨ ਕਰਨ ਲਈ ਇਹ ਭਜਨ ਹੈ। ਵੀਰ ਸੁਰ ਦੇ ਵਿੱਚ ਬੋਲਣ ਦਾ ਕਿਰਪਾਲਤਾ ਕਰਨ, ਬਿਲਕੁਲ ਸਿੰਪਲ ਭਜਨ ਹੈ। ਕਹਿੰਦੇ ਨੇ ਕਾਲੀ ਮਾਤਾ ਨਾਗ ਫਸ ਵਿੱਚ ਜਦੋਂ ਹਨੂੰਮਾਨ ਜੀ ਜਦੋਂ ਹਾਂਜੀ।
तुम शिव की पत्नी हो। नारी यदि शंका त्याग दे तो स्वयं शंकर बन जाती।